ਦੁਨੀਆ ਉਹ ਨਹੀਂ ਸੱਜਣਾ ਜਿਹੜੀ ਉੱਪਰੋਂ ਦੀਂਹਦੀ ਏ, ਬਾਹਰੋਂ ਖਿੜ ਖਿੜ ਹੱਸਦੀ ਏ, ਅੰਦਰੋਂ ਦੰਦੀਆਂ ਪੀਂਹਦੀ ਏ। ਦੁਨੀਆ ਉਹ ਨਹੀਂ ਸੱਜਣਾ ਜਿਹੜੀ ਉੱਪਰੋਂ ਦੀਂਹਦੀ ਏ। ਤੂੰ ਕਰਕੇ ਤਾਂ ਵੇਖ ਭਰੋਸਾ, ਇਹ ਅਸਲੀ ਰੰਗ ਦਿਖਾਊਗੀ। ਪਹਿਲਾਂ ਦੁੱਧ ਚੂਲੀਆਂ ਪੀ ਕੇ, ਉਹ ਮਗਰੋਂ ਡੰਗ ਚਲਾ ਦੂਗੀ। ਇਹ ਹੱਸਦਾ ਵੇਖ ਕੇ ਤੈਨੂੰ ਵਿੱਚੋਂ ਵਿੱਚ ਸੜੀਂਦੀ ਏ। ਦੁਨੀਆ ਉਹ ਨਹੀਂ ਸੱਜਣਾ ਜਿਹੜੀ ਉੱਪਰੋਂ ਦੀਂਹਦੀ ਏ। ਪਹਿਲਾਂ ਫੜਦੀ ਉਂਗਲ, ਫਿਰ ਮੁਰਚੇ ਨੂੰ ਪੈਂਦੀ ਏ। ਥਿੱਬੀ ਲਾ ਕੇ ਡੇਗਣ ਲਈ ਉਹ ਸੱਜਣਾ ਤਾਕ 'ਚ ਰਹਿੰਦੀ ਏ। ਆਂਹਦੀ ਏ ਕੁਝ ਹੋਰ ਤੇ ਕੁਝ ਹੋਰ ਕਰੀਂਦੀ ਏ। ਦੁਨੀਆ ਉਹ ਨਹੀਂ ਸੱਜਣਾ, ਉਹ ਜਿਹੜੀ ਉੱਪਰੋਂ ਦੀਂਹਦੀ ਏ। ਹੈ ਫਿਰਮੇ ਲਾਟੂ ਵਰਗੀ ਕੁਲਵਿੰਦਰ ਫਿਤਰਤ ਦੁਨੀਆ ਦੀ। ਤਰੱਕੀ ਵੇਖ ਨਾ ਜਰਦੀ ਭੈੜੀ ਆਦਤ ਦੁਨੀਆ ਦੀ। ਇਹ ਬਿਨਾਂ ਬਾਲਣੋਂ ਬਲਦੀ ਪਾਥੀਆਂ ਵਾਂਗ ਧੁਖੀਂਦੀ ਏ। ਹੋ ਦੁਨੀਆ ਉਹ ਨਹੀਂ ਸੱਜਣਾ ਜਿਹੜੀ ਉੱਪਰੋਂ ਦੀਂਹਦੀ ਏ, ਬਾਹਰੋਂ ਖਿੜ ਖਿੜ ਹੱਸਦੀ ਏ। ਬਾਹਰੋਂ ਖਿੜ ਖਿੜ ਹੱਸਦੀ ਏ, ਓਏ ਅੰਦਰੋਂ ਦੰਦੀਆਂ ਪੀਂਹਦੀ ਏ। ਦੁਨੀਆ ਉਹ ਨਹੀਂ ਸੱਜਣਾ ਜਿਹੜੀ ਉੱਪਰੋਂ ਦੀਂਹਦੀ ਏ, ਜਿਹੜੀ ਉੱਪਰੋਂ ਦੀਂਹਦੀ ਏ।